ਆਯੁਰਵੇਦਾ ਧੁੱਪ ਬਾਰੇ ਸਭ ਤੋਂ ਵੱਧ ਇਹ ਕਹਿੰਦਾ ਕਿ ਜੇ ਤੁਹਾਡਾ ਸਰੀਰ ਦੁਖਦਾ, ਤੁਹਾਡਾ ਸਰੀਰ ਥੱਕਿਆ ਹੋਇਆ, ਤੁਹਾਨੂੰ ਹਰ ਵਕਤ ਐਂਠਨ ਜੀ ਰਹਿੰਦੀ ਆ, ਆਕੜਨ ਜੀ, ਜਕੜਨ ਜੀ ਰਹਿੰਦੀ ਆ, ਤਾਂ ਤੁਸੀਂ ਧੁੱਪੇ ਬਹਿ ਜਾਓ ਪੰਜ ਮਿੰਟ, ਸਰੀਰ ਐਨ ਖੁੱਲ ਜਾਂਦਾ, ਹਰ ਚੀਜ਼ ਓਕੇ ਹੋ ਜਾਂਦੀ ਹੈ, ਕਿਉਂਕਿ ਧੁੱਪ ਦੇ ਵਿੱਚ ਵਿਟਾਮਿਨ ਡੀ ਹੀ ਨਹੀਂ ਹੈਗਾ, ਸਾਰਾ ਕੁਝ ਹੀ ਹੈਗਾ ਉਹਦੇ ਵਿੱਚ, ਮਤਲਬ ਫੁੱਲ ਐਨਰਜੀ। ਜਿਵੇਂ ਨਾ ਬੰਦੇ ਨੂੰ ਬਹੁਤ ਜ਼ਿਆਦਾ ਗਰਮੀ ਸਤਾ ਰਹੀ ਆ, ਪਿਆਸ ਸਤਾ ਰਹੀ ਆ, ਉਸ ਤੋਂ ਬਾਅਦ ਉਹ ਨਿੰਬੂ ਪਾਣੀ ਪੀਂਦਾ, ਉਹਨੂੰ ਤੁਰੰਤ ਰਿਲੀਫ ਮਿਲਦਾ।
ਹੂੰ।
ਇਸੇ ਤਰ੍ਹਾਂ ਜਦੋਂ ਬੰਦਾ ਬਿਲਕੁਲ ਥੱਕਾ ਟੁੱਟਿਆ ਹੁੰਦਾ, ਅਗਰ ਧੁੱਪੇ ਚਲਿਆ ਜਾਂਦਾ ਤਾਂ ਉਹਨੂੰ ਧੁੱਪੇ ਵੱਧ ਤੋਂ ਵੱਧ ਐਂ ਲੈ ਲਓ ਵੀ ਜਿਹੜੀ ਸਾਡੀ ਬਾਡੀ ਆ, ਉਹ ਸੂਰਜ ਦੇ ਟੈਂਪਰੇਚਰ ਨੂੰ ਤਿੰਨ ਮਿੰਟ ਦੇ ਵਿੱਚ ਅਬਜ਼ੌਰਬ ਕਰ ਲੈਂਦੀ।
ਅੱਛਾ।
ਤਿੰਨ ਮਿੰਟ ਦੇ ਅੰਦਰ ਅੰਦਰ ਬਾਡੀ ਪੂਰੀ ਇੱਕਦਮ ਐਨਰਜੈਟਿਕ ਹੋ ਜਾਂਦੀ ਆ। ਇਹ ਇੱਕ ਵਿਟਾਮਿਨ ਡੀ ਜੀ ਦਾ ਘੱਟ, ਉਹਦਾ ਟੈਸਟ ਵੀ ਹੈ। ਜੇ ਉਹ ਜਾ ਕੇ ਧੁੱਪੇ ਬਹਿੰਦਾ, ਉਹਨੂੰ ਐਨਰਜੀ ਮਿਲਦੀ ਹੈ, ਤਾਂ it means vitamin D ਘੱਟ ਹੈ।
ਕਈ ਬੰਦੇ ਕਹਿੰਦੇ ਮੈਨੂੰ ਬੜਾ ਸਵਾਦ ਆਇਆ ਧੁੱਪੇ ਬਹਿ ਕੇ।
ਧੁੱਪੇ ਬਹਿ ਕੇ ਸਵਾਦ ਜਾਂ ਅੱਜ ਲੜਦੀ ਸੀ ਧੁੱਪ।
ਹਾਂਜੀ।
ਉਹਨੂੰ ਲੜਦੀ ਧੁੱਪ ਵੀ ਵਧੀਆ ਲੱਗਦੀ ਹੈ ਕਈ ਵਾਰੀ। ਤੇ ਇਹ ਚੀਜ਼ ਨਾ ਅਸੀਂ ਵੀ ਦੇਖਦੇ ਹਾਂ, ਮੈਂ ਵੀ ਦੇਖਿਆ ਕਈ ਵਾਰੀ, ਅਸੀਂ ਜਿਵੇਂ ਸ- ਧੁੱਪ ਨਿਕਲੀ ਹੁੰਦੀ, ਅਸੀਂ ਗੱਡੀ ਚੋਂ ਨਿਕਲ ਕੇ ਧੁੱਪੇ ਖੜ ਜਾਂਦੇ ਹਾਂ ਥੋੜੀ ਦੇਰ, ਤਾਂ ਉਹ ਫਰਕ ਪੈਂਦਾ, ਕਿਉਂਕਿ ਇਹ ਫਰਕ ਤਾਂ ਹੀ ਪੈਂਦਾ ਸੀ ਚੌਵੀ ਘੰਟੇ ਏਸੀਆਂ 'ਚ ਰਹਿਣ ਲੱਗ ਗਏ।